ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ।
ਮੈਂ ਬਾਬਾ ਗੁਰਚਰਨ ਸਿੰਘ ਬੇਦੀ, ਬਾਬਾ ਜਗਦੀਪ ਸਿੰਘ ਬੇਦੀ ਚੈਰੀਟੇਬਲ ਹਸਪੀਟਲ dera baba nanak ਵੱਲੋਂ ਸਭ ਇਲਾਕਾ ਨਿਵਾਸੀਆਂ ਨੂੰ ਵਿਸਾਖੀ ਦੇ ਸ਼ੁਭ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਹਾਂ। ਬਹੁਤ ਅੱਛਾ ਲੱਗਿਆ ਹੈ ਦਿਵਿਆ ਪੰਜਾਬ ਚੈਨਲ ਵੱਲੋਂ ਇਲਾਕੇ ਦੇ ਵਿੱਚ ਸਰਪੰਚਾਂ ਨੂੰ, ਪੰਚਾਂ ਨੂੰ, ਹੋਰ ਮੋਹਤਬਰ ਲੋਕਾਂ ਤੱਕ ਅਪਰੋਚ ਕੀਤੀ ਗਈ ਹੈ ਤੇ ਇਲਾਕੇ ਦੇ ਵਿੱਚ ਕਿਉਂਕਿ ਕਰਤਾਰਪੁਰ ਸਾਹਿਬ ਜੀ ਦਾ ਲਾਂਘਾ ਜਿਹੜਾ ਹੈ ਉਹ dera baba nanak ਤੋਂ ਖੁੱਲ੍ਹ ਰਿਹਾ ਹੈ। ਇਸ ਸਮੇਂ ਦੇ ਉੱਤੇ ਇਸ ਲੋਕਲ ਚੈਨਲ ਦੇ ਵਿੱਚੋਂ ਘਰ ਘਰ ਜਾ ਕੇ ਉਸ ਲਾਂਘੇ ਦੇ ਸੰਬੰਧ ਵਿੱਚ ਵੀ ਜਿਹੜੀ ਹੈ ਕਵਰੇਜ ਕੀਤੀ ਜਾਂਦੀ ਹੈ। ਤੋ ਬੜੀ ਖੁਸ਼ੀ ਹੈ ਇਸ ਚੈਨਲ ਨੇ ਵਿਸਾਖੀ ਦੇ ਸ਼ੁਭ ਦਿਹਾੜੇ ਦੇ ਉੱਤੇ ਵੀ ਇਸੇ ਤਰ੍ਹਾਂ ਹੀ ਇਲਾਕਾ ਨਿਵਾਸੀਆਂ ਦੇ ਕੋਲੋਂ ਸ਼ੁਭ ਇੱਛਾਵਾਂ ਜਿਹੜੀਆਂ ਨੇ ਉਹ ਲਈਆਂ ਨੇ। ਅੱਜ ਦਾ ਦਿਨ ਕਿਸਾਨੀ ਦੇ ਵਿੱਚ ਵੀ, ਕਿਉਂਕਿ ਕਿਸਾਨ ਵਿਸਾਖੀ ਦੇ ਉੱਤੇ ਆਪਣੀ ਕਣਕ ਦੀ ਪੱਕੀ ਫਸਲ ਦੀ ਵਾਢੀ ਸ਼ੁਰੂ ਕਰਦਾ ਹੈ, ਸਾਡੀ ਪਰੰਪਰਾ ਚੱਲੀ ਆਉਂਦੀ ਹੈ। ਔਰ ਸਤਿਗੁਰੂ ਬਾਬਾ ਨਾਨਕ ਸਾਹਿਬ ਜੀ ਦੇ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਮਹਾਰਾਜ, ਕਿਸਾਨਾਂ ਨੇ ਫਸਲ ਜਿਹੜੀ ਹੈ ਪਾਲੀ ਹੈ, ਖੁਸ਼ੀਆਂ ਨਾਲ ਉਹਨਾਂ ਦੇ ਘਰ ਦੇ ਵਿੱਚ ਉਹ ਫਸਲ ਸੰਭਾਲ ਹੋਏ, ਖੁਸ਼ੀਆਂ ਦੇ ਨਾਲ ਕਿਸਾਨਾਂ, ਕਿਉਂਕਿ ਕਿਸਾਨੀ ਇੱਕ ਐਸਾ ਕਿੱਤਾ ਹੈ, ਕਿਸਾਨ ਦੇ ਵਿੱਚ ਕਿਸਾਨ ਦੀ ਫਸਲ ਆਏਗੀ, ਦੇਸ਼ ਦੀ ਆਰਥਿਕ ਵਿਵਸਥਾ ਅੱਛੀ ਹੋਏਗੀ, ਵਪਾਰ ਜਿਹੜਾ ਵਧੀਆ ਚੱਲੇਗਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਾਲਸਾ ਪੰਥ ਦੀ ਨੀਂਹ ਰੱਖੀ। ਅੱਜ ਦੇ ਦਿਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਦਰਸਾਏ ਰਸਤੇ ਦੇ ਉੱਤੇ ਆਪਣਾ ਜੀਵਨ ਜਿਹੜਾ ਵਾ ਉਹ ਚਲਾਈਏ ਤੇ ਵਿਸਾਖੀ ਦਾ ਦਿਹਾੜਾ ਸਭ ਸੰਗਤ ਦੇ ਘਰ ਦੇ ਵਿੱਚ ਖੁਸ਼ੀਆਂ ਤੇ ਖੇੜੇ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।